ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ।
ਸਿੰਘ ਸੁ- ਪੂਰੇ।
ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਂ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਤਰੀਕ ਹੈਗੀ ਹੈ ਸੱਤ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿ ਵੀਰ ਨੇ ਤੇ ਵੀਡੀਓ ਬਣਾਉਣੀ ਹੋਵੇ ਜਾਂ ਕੋਈ ਚੀਜ਼ ਸੇਲ ਕਰਨੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ, ਨੰਬਰ ਸਕਰੀਨ ਤੇ ਚੱਲੂਗਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਤੁਸੀਂ ਪੈਸੇ ਲਾਉਣੇ ਆ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਸਾਰੀ ਜਾਣਕਾਰੀ ਅੱਜ ਆਹ ਇੱਕ ਝੋਟੀ ਬਾਰੇ ਤੇ ਇੱਕ ਵੈੜ ਹੈ ਤੋਕੜ ਗੱਭਣ। ਆਜੋ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਾਰੇ ਮੇਰੇ ਭੈਣ ਭਰਾਵਾਂ ਨੂੰ। ਪਹਿਲਾਂ ਤਾਂ ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦਈਏ ਬਾਈ। ਠੀਕ ਹੈ ਜੀ। ਅੱਜ ਬੇਟੀ ਬਾਈ ਸਵੇਰੇ ਵਿਕ ਗਿਆ ਮਾਲ?
ਉਹ ਜੀ ਤੇਰੇ ਆਉਣ ਤੋਂ ਜੋੜਾ ਵੇਚਦਾ ਜੀ ਉਹ।
ਠੀਕ ਆ।
ਉਹ ਹੁਣ ਉਹ ਸੁਬਾਹ ਹੀ ਆਏਗਾ, ਸੁਬਾਹ ਹੀ ਦਿੱਤਾ।
ਠੀਕ ਆ।
ਹਾਂਜੀ।
ਤੇ ਇੱਕ ਨੰਬਰ ਝੋਟੀ ਤੋਂ ਸ਼ੁਰੂ ਕਰ ਲਗੇ।
ਇਹ ਝੋਟੀ ਥੱਲੇ ਸੱਤ ਕਿਲੋ ਦੁੱਧ ਹੈ।
ਠੀਕ ਆ।
ਇੱਕ ਥਾਂ ਜਦੋਂ ਥੋੜਾ ਘੱਟ ਧਾਰਾਂ ਘੱਟ ਹੈ, ਥੋੜੀਆਂ ਬਾਹਲੀਆਂ ਨਹੀਂ, ਆਮ ਤਾਂ ਪਤਾ ਨਹੀਂ ਲੱਗਦਾ, ਆਪਣਾ ਦੱਸਣ ਦਾ ਫਰਜ਼ ਹੈ।
ਠੀਕ ਆ। ਠੀਕ ਆ। ਠੀਕ ਆ ਜੀ। ਠੀਕ ਆ ਜੀ।
ਮਗਰ ਬੱਚਾ ਹੈ।
ਠੀਕ ਆ ਜੀ। ਮਗਰ ਕੱਟਾ।
ਹਾਂਜੀ।
ਠੀਕ ਆ। ਕੱਢ ਦੇ ਬਾਹਰ ਨੂੰ ਮਾੜਾ ਜਿਹਾ।
ਵਿਖਾਈ ਯਾਰ ਕੱਢ ਕੇ ਭਾਈ।
ਲਓ ਵੀ ਦੋਸਤੋ, ਇੱਕ ਨੰਬਰ ਤੇ ਬਹੁਤ ਸੋਹਣੀ ਝੋਟੀ, ਕੁੰਡਾ ਕੰਡਾ ਸਿੰਗ ਦੇ ਦੇਖ ਸਕਦੇ ਹੋ, ਪੂਰੇ ਕੁੰਡੇ ਆ ਸਿੰਗ ਮੁੜੇ ਹੋਏ ਆ, ਫੇਸ ਕੁਆਲਿਟੀ ਸੋਹਣੀ ਆ, ਵਜਨ ਵਜਨ ਬਹੁਤ ਹੈਗਾ, ਥਣ ਵਾਨੇ ਸੋਹਣੀ ਹੈਗੀ।
ਪਾਣੀ ਦੇ, ਪਾਣੀ ਦੇ।
ਬਾਈ ਦਾ ਸੱਤ ਕਿਲੋ ਥੱਲੇ ਜਮਾਂ ਕੰਡੇ ਵਾਲਾ ਇਹਦੇ। ਇੱਕ ਥਣ ਚੋਂ ਥੋੜੀਆਂ ਜਿਹੀਆਂ ਧਾਰਾਂ ਘੱਟ ਹੈਗੀਆਂ, ਪੋਲੀ ਪੋਲੀ ਬਹੁਤ ਹੈਗੀ।
ਪੋਲੀ ਪੁਲੀ ਬਹੁਤ ਹੈ।
ਤੁਸੀਂ ਦੋ ਟਾਈਮ ਸਾਰਾ ਦਿਨ ਬਾਈ ਦੇ ਘਰੇ ਪਸ਼ੂ ਆਈ ਜਾਂਦੇ ਆ, ਜਾਈ ਜਾਂਦੇ ਆ, ਕਿ ਸੇਲ ਹੋਈ ਜਾਂਦੇ ਆ। ਕਦੇ ਵੀਡੀਓ ਬਣ ਜਾਂਦੀ ਤੇ ਕਦੇ ਨਹੀਂ। ਅੰਦਰ ਹੀ ਬੰਦ ਇੱਥੇ।
ਹਾਂ, ਜਿਹੜੀ ਗੱਲ ਕਰਨ ਵਾਲੀ,
ਹਾਂ, ਕਿ ਤੁਸੀਂ ਬਾਈ ਨੂੰ ਫੋਨ ਲਾਈ ਰੱਖਿਆ ਕਰੋ, ਕਿਉਂਕਿ ਮੇਰਾ ਟਾਈਮ ਲੱਗੇ ਤਾਂ ਵੀਡੀਓ ਬਣਨੀ ਹੈਗੀ। ਕਈ ਵਾਰੀ ਮੇਰੇ ਆਉਣ ਤੋਂ ਪਹਿਲਾਂ ਹੀ ਬਹੁਤ ਸਾਰੇ ਸੇਲ ਹੋ ਜਾਂਦੇ ਹੈਗੇ। ਚੰਗਾ ਕੱਦ ਕਾਠ ਆ, ਵਜਨ ਵਜਨ ਬਹੁਤ ਆ, ਮਗਰ ਇਹਦੇ ਕੱਟਾ ਵਾ, ਸੱਤ ਕਿਲੋ ਦੁੱਧ ਆ। ਜੋ ਤੁਸੀਂ ਚੋਲਣਾ ਦੋ ਟਾਈਮ ਤਿੰਨ ਟਾਈਮ, ਕੱਟਾ ਵੀ ਚੰਗਾ ਮਗਰ ਇਹਦੇ। ਥਣ ਵਾਨਾ ਬਹੁਤ ਸੋਹਣਾ ਵਾ, ਥਣਾ ਸਾਈਜ਼ ਬਹੁਤ ਚੰਗਾ ਵਾ, ਅੰਦਰ ਬੰਨ ਤੇ ਚਲੋ ਕੋਈ ਨਹੀਂ।
ਪਰ ਜ਼ਿਆਦਾਤਰ ਬੰਦੇ ਤੋਂ ਮਿਲਦੀ ਹੈ ਚੋਲੇ ਕੋਈ, ਪਰ ਮੇਰੇ ਤੇ ਬੈਠ ਨੇ ਚੋਰੀ, ਜ਼ਿਆਦਾਤਰ ਬੰਦੇ ਤੋਂ ਮਿਲਦੀ ਖੁਸ਼ ਹੋ ਕੇ।
ਠੀਕ ਆ ਜੀ। ਅੱਛਾ। ਠੀਕ ਆ ਜੀ।
ਆਪਾਂ ਝੂਠ ਨਹੀਂ ਬੋਲਣਾ, ਵਿਕੇ ਨਾ ਵਿਕੇ ਮੈਂ ਘਰੇ ਚੋਲੂੰ, ਜ਼ਿਆਦਾਤਰ ਬੰਦਾ ਚੋ ਸਕਦਾ ਇਹਨੂੰ।
ਠੀਕ ਆ ਜੀ। ਠੀਕ ਆ। ਮੁੱਲ ਇਹਦਾ?
ਮੁੱਲ ਦਾ ਜੀ ਬਾਈ ਬਵੰਜਾ ਹਜ਼ਾਰ ਦੀ ਦੇ ਦਾਂਗੇ, ਪੰਜਾਹ ਦੇ ਦੋ।
ਠੀਕ ਆ ਜੀ। ਠੀਕ ਆ। ਲਓ ਜੀ, ਜਾਇਜ਼ ਹੀ ਡਿਮਾਂਡ ਹੀ ਆ ਬਵੰਜਾ ਹਜ਼ਾਰ। ਐਡੀ ਝੋਟੀ ਦਿੰਦਾ ਨਹੀਂ ਕੋਈ ਬਵੰਜਾ ਹਜ਼ਾਰ ਦੀ, ਮਗਰ ਕੱਟਾ ਹੀ ਆ ਪੰਜ ਛੇ ਹਜ਼ਾਰ ਦਾ ਤਾਂ ਮਗਰ ਇਹਦੇ। ਬਾਕੀ ਤਸੱਲੀ ਪੱਕ ਤੁਸੀਂ ਕਰ ਲੈਣੀ। ਸੱਤ ਕਿਲੋ ਦੁੱਧ ਆ, ਮੁੱਲ ਬਵੰਜਾ ਹਜ਼ਾਰ ਇਹਦਾ, ਮਗਰ ਕੱਟਾ ਵਾ। ਦੋ ਨੰਬਰ ਤੇ ਵੈੜ ਬਾਰੇ ਅੱਜ ਗਏ।
ਸਾਢੇ ਤਿੰਨਾਂ ਦੀ ਗੱਭਣ ਆ ਇਹ, ਛੇ ਦੀ ਗੱਭਣ ਹੈ, ਛੇ ਲੀਟਰ ਦੁੱਧ ਹੈ ਤੇ ਪੱਚੀ ਲੀਟਰ ਦੁੱਧ ਦੇਊਗੀ, ਤਿਆਰ ਹੋਈ ਹੈ ਬਾਈ ਜੀ।
ਅੱਛਾ, ਠੀਕ ਆ,
ਜਿਵੇਂ ਜਿਹਦੇ ਮਤਲਬ ਕਿ ਹਵਾਨਾ, ਥਣ ਲੇਵਾ, ਇਹਦੀ ਬੋਡੀ ਲੋਕੇਸ਼ਨ ਹੈ,
ਠੀਕ ਆ, ਠੀਕ ਆ ਜੀ, ਠੀਕ ਆ ਜੀ। ਚੈੱਕ ਪਾਸ ਆ ਆਪਣੀ?
ਗਰੰਟੀ ਚੈੱਕ ਪਾਸ ਆਪਦਾ ਲੀਟਰ ਲਿਆਵੇ।
ਠੀਕ ਆ ਜੀ,
ਸਾਢੇ ਤਿੰਨ ਦੀ ਗੱਭਣ ਹੈ, ਜੇ ਘੱਟ ਹੋਈ ਜਾਂ ਕੋਈ ਹੋਰ ਨਾ ਉਸ ਤੇਲ ਦਾ ਖਰਚਾ ਦੇਵਾਂਗੇ।
ਠੀਕ ਆ ਜੀ, ਠੀਕ ਆ ਜੀ। ਕੱਢ ਲਈ ਬਾਹਰ, ਬਾਹਰ ਕੱਢੀ ਬਾਈ, ਬਾਹਰ ਮੜੀ ਜੀ।
ਉੱਥੋਂ ਤੱਕ ਬੰਦਾ ਭਲਾ ਮਾਨਸਾ ਤੁਰ ਪਏ।
ਲਓ ਜੀ ਦੋਸਤੋ, ਬਾਈ ਦਾਦਾ ਵੀ ਸਾਢੇ ਤਿੰਨਾਂ ਮਹੀਨੇ ਦੇ ਗੱਭਣ, ਚੈੱਕ ਪਾਸ ਆ, ਕੱਦ ਕਾਠ ਵੱਡਾ ਹੀ ਆ, ਬਰੀਡ ਠੰਡੀ ਸੀਲ ਆ ਗਈ, ਛੇ ਕਿਲੋ ਦੁੱਧ ਹੈਗਾ,
ਠੰਡੀ ਸੀਲ ਪੂਰੀ, ਬਗੈਰ ਜੂੜ ਤੋਂ, ਜੂੜ ਨਹੀਂ ਲਾਉਣਾ।
ਬਿਨਾਂ ਨਿਆਣੇ ਤੋਂ ਮਿਲਦੀ ਬਾਈ। ਥਾਣਾ ਸਾਹਿਬ ਬਹੁਤ ਸੋਹਣਾ ਵਾ, ਤੁਸੀਂ ਦੇਖ ਸਕਦੇ ਹੋਗੇ। ਦੁੱਧ ਦਿੰਦੀ ਆ ਪੱਚੀ ਛੱਬੀ ਕਿਲੋ ਇਹ ਸੂ ਕੇ ਦਿੰਦੀ ਵੀ। ਉਹ ਹਾਨਾ ਹੁਨਾ ਬਹੁਤ ਵੱਡਾ, ਤੁਸੀਂ ਦੇਖ ਸਕਦੇ ਹੋਗੇ। ਹੁਣ ਤਾਂ ਇਹ ਸੂਣ ਵਾਲੀ ਕਰਕੇ ਸਾਢੇ ਤਿੰਨਾਂ ਮਹੀਨੇ ਦੀ ਗੱਭਣ ਆ, ਕ੍ਰਾਸ ਬਰੀਡ ਜਦੋਂ ਸੰਘਣਾ ਉਹ ਮੱਝਾਂ ਵਰਗਾ ਜਮਾਂ ਚਿੱਟਾ।
ਦੁੱਧ ਸੰਘਣਾ ਮੈਂ ਵਰਗਾ ਦੁੱਧ ਹੈ,
ਬਾਕੀ ਜਿਹੜੇ ਵੀ ਪਸੰਦ ਤਸੱਲੀ ਪਾ ਤੁਸੀਂ ਕਰਨੀ ਆ। ਮੋਟਾ ਥਾਣਾ, ਹੱਥੀ ਚਵਾਈ ਵਾਲਾ ਬਹੁਤ ਸੋਹਣਾ। ਬਾਈ ਦਾਦਾ ਵਾ ਬਾਈ, ਸਾਢੇ ਤਿੰਨ ਵਜੇ ਚੈੱਕ ਪਾਸ ਆ, ਬਾਈ ਕਰਾ ਕੇ ਲਿਆ। ਤੁਸੀਂ ਆਦਾ ਡਾਕਟਰ ਲੈ ਗਏ ਹੋ, ਮੇਰੇ ਵੱਲੋਂ ਹੀ ਬੇਨਤੀ ਹੈ ਤੇ ਬਾਈ ਵੱਲੋਂ ਵੀ, ਡਾਕਟਰ ਤੁਸੀਂ ਆਪਦਾ ਨਾਲ ਲੈ ਕੇ ਆਉਣਾ।
ਜੂੜ ਨਹੀਂ ਲਾਉਣਾ, ਬਗੈਰ ਜੂੜ ਤੋਂ ਚੁਣੀ ਹੈ, ਠੰਡੀ ਨਹੀਂ ਹੈ, ਪੋਲੀ ਧਾਰਾ।
ਠੀਕ ਹੈ ਬਾਈ, ਦਾ ਬਿਨਾਂ ਨਿਆਣਿਆਂ ਤੋਂ ਮਿਲਦੀ ਆ ਕਿ ਪੋਲੀ ਧਾਰ ਆ, ਠੰਡੀ ਸੀਲ ਬਹੁਤ ਆ ਗਈ। ਬਾਕੀ ਤੁਸੀਂ ਤਸੱਲੀ ਪਰਖ ਕਰ ਲੈਣੀ ਆ, ਤੁਸੀਂ ਚੋਲ ਤੇ ਚੋਲਿਓ ਆ ਤਸੱਲੀ। ਬਾਕੀ ਤੁਹਾਨੂੰ ਪਤਾ ਹੀ ਆ ਵੀ ਪਸ਼ੂ ਬਾਈ ਦੇ ਤਾਂ ਆਉਂਦੇ ਮਗਰੋਂ ਪਹਿਲਾਂ ਵਿਕ ਜਾਂਦੇ ਆ ਕਿ ਜੇ ਚੰਗਾ ਪਸ਼ੂ ਆ ਤਾਂ ਫੇਰ ਹੀ ਵਿਕਦਾ, ਜੇ ਇਮਾਨਦਾਰੀ ਆ ਤਾਂ। ਰੂਟੀਨ ਚ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਗੀਆਂ। ਮੁੱਲ ਇਹਦਾ?
ਮੁੱਲ ਦਾ ਜੀ ਬੱਤੀ ਹਜ਼ਾਰ ਰੁਪਈਆ।
ਠੀਕ ਹੈ ਜੀ, ਵਿੱਚੋਂ ਮਾਨ ਤਾਨ ਕੋਈ ਦੋਸਤੋ।
ਹਾਂ ਨਾ ਵਿੱਚੋਂ ਮਾਨਤਨ ਹੋ ਜੂਗਾ। ਕੋਈ ਅੱਜ ਬੱਤੀ ਲਾ ਕੇ ਭੁੱਲ ਜੇ, ਸਵਾ ਲੱਖ ਦੀ ਵੈੜ ਹੈ।
ਠੀਕ ਹੈ ਜੀ,
ਅੱਜ ਬੰਦਾ ਲਿਖਾ ਲੇ ਪੱਚੀ ਲੀਟਰ, ਜਿਹੜੇ ਬੰਦੇ ਬੰਦੇ ਤੋਂ ਲੈਂਦੀ ਹੈ ਉਹਨਾਂ ਤੋਂ ਹੁਣ ਫੋਨ ਲਾ ਲਿਆ, ਉਹਦਾ ਨੰਬਰ ਕਰ ਲੈ ਗੱਲ, ਪੱਚੀ ਲੀਟਰ ਦੀ ਗਾਰੰਟੀ ਕਹਿੰਦੇ ਲੈ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਬਾਈ ਦਾ ਪੱਚੀ ਲੀਟਰ ਦੀ ਗਾਰੰਟੀ ਲੈ ਕੇ ਦੇਵਾਂਗੇ। ਜਿਹੜੇ ਬੰਦਿਆਂ ਤੋਂ ਆਈ ਆ, ਉਹ ਕਹਿੰਦਾ ਅਸੀਂ ਪੱਚੀ ਕਿਲੋ ਚੋਇਆ ਵਾ। ਬੱਤੀ ਹਜ਼ਾਰ ਦਾ ਮੁੱਲ ਆ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ। ਕੱਦ ਘੱਟ ਚੰਗਾ, ਅਵੇਲੇਬਲ ਚੰਗੇ, ਵਜਨ ਵਜਨ ਬਹੁਤ ਹੈਗਾ, ਥਣਾ ਸਾਹਿਬ ਬਹੁਤ ਚੰਗਾ ਹੈ। ਬਾਈ ਨੇ ਲਾਈ ਹੋਈ ਆ ਹੁਣੇ, ਤੁਹਾਨੂੰ ਪਤਾ ਹੀ ਆ ਮੇਰੇ ਆਉਣ ਤੋਂ ਪਹਿਲਾਂ ਹੀ ਲਾਈ ਹਜੇ ਇਹਨੇ, ਤੇ ਜੇ ਮੈਂ ਲੇਟ ਹੋਇਆ ਤਾਂ ਇਹ ਵੀ ਹੁਣ ਵੇਖੀ ਹੁੰਦੀ। ਬਾਕੀ ਤੁਸੀਂ ਬਾਈ ਨਾਲ ਗੱਲਬਾਤ ਕਰ ਲੈ, ਨੰਬਰ ਸਕਰੀਨ ਤੇ ਚੱਲਣਾ ਵਾ। ਜੇ ਕਿਸੇ ਵੇਚਣਾ ਤਾਂ ਵੀ ਬਾਈ ਨਾਲ ਸੰਪਰਕ ਕਰ ਲਿਆ ਕਰੋ।
ਜੇ ਬਾਈ ਕਹਿੰਦੇ ਵੇਚਣੇ ਹੁੰਦੇ ਪਸ਼ੂ ਤਾਂ ਵੀ ਸੰਪਰਕ ਰੱਖੋ, ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ WhatsApp number ਚੱਲਦਾ, ਜਦੋਂ ਮਰਜ਼ੀ ਵੀਡੀਓ ਪਾਓ।
ਠੀਕ ਆ, ਠੀਕ ਆ,
ਇਹ ਬਾਈ ਦੀ ਮਤਲਬ ਕਿ ਫੋਲੋ ਕਰੋ ਤੇ ਮਤਲਬ ਕਿ ਸਬਸਕ੍ਰਾਈਬ ਕਰੋ ਤੇ ਇਹਨੂੰ ਚੈਨਲ ਹੋਰ ਮਤਲਬ ਕਿ ਇਹਦਾ ਵੱਧ ਗਏ ਬਾਈ, ਬਹੁਤ ਵਧੀਆ।
ਠੀਕ ਹੈ ਜੀ, ਠੀਕ
ਬਾਈ ਨੂੰ ਜਦੋਂ ਮਰਜ਼ੀ ਮੌਕਾ ਦਿਓ ਤੁਸੀਂ, ਨਾਲ ਦੀ ਨਾਲ ਹੀ ਬਾਈ ਸੋਨੀ ਸਾਡਾ ਲੱਗੀਆਂ ਦੀਆਂ ਵੀਡੀਓ ਚਲਾਉਣ ਦਾ ਪੈਸੇ ਸਾਰਿਆਂ ਨੂੰ, ਜਿੰਨੇ ਵੀਡੀਓ ਪਾਉਂਦੇ ਮੇਰੇ ਬਾਈ ਉਹ ਤੋਂ ਦੋ ਤਿੰਨ ਸੌ ਘੱਟ ਲੈਂਦਾ।
ਠੀਕ ਹੈ ਜੀ,
ਇੰਨਾ ਬੰਦਾ ਇਮਾਨਦਾਰ ਆ, ਤੁਸੀਂ ਵਰਤ ਕੇ ਵੇਖੋ, ਤੁਸੀਂ ਖੁਦ ਕਹੋਗੇ ਕਾਕੇ ਬਰਾੜ ਨੇ ਗੱਲ ਸੱਚੀ ਕਹੀ ਹੈ।
ਠੀਕ ਹੈ ਜੀ,
ਭੋਰਾ ਆਕੜ ਮਜਾਜ ਨਹੀਂ ਬੰਦੇ ਵਿੱਚ। ਇਹਨੂੰ ਬੰਦੇ ਤੋਂ ਵੀਡੀਓ ਪਾਓ, ਨਾਲ ਦੀ ਨਾਲ ਹੀ ਬੰਦਾ ਚਲਾਉਂਦਾ ਅੱਧੇ ਘੰਟੇ ਵੀਹ ਮਿੰਟਾਂ ਬਾਅਦ।
ਠੀਕ ਹੈ।
ਧੰਨਵਾਦ ਜੀ।
ਲਓ ਵੀ ਦੋਸਤੋ, ਅੱਜ ਦੀ ਵੀਡੀਓ 'ਚ ਕਾਕੇ ਬਰਾੜ ਦੋ ਨਗ ਸੇਲ ਸੀਗੇ, ਇੱਕ ਤੋਕੜ ਗੱਭਣ ਗਾਂ ਤੇ ਇੱਕ ਝੋਟੀ ਸੱਤ ਕਿਲੋ ਦੁੱਧ, ਮਗਰ ਇਹਦੇ ਕੱਟਾ ਵਾ। ਦੋ ਟਾਈਮ ਦੇ ਚੋ ਸਕਦੇ ਹੋ। ਇੱਕ ਆ ਤੋਕੜ ਗੱਭਣ ਗਾਂ। ਵੀਡੀਓ ਦੇਖਣ ਲਈ ਧੰਨਵਾਦ ਜੀ।